ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ, ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੀ ਅੱਜ ਮੈਂ ਬਹੁਤ ਇੱਕ ਪੁਰਾਣੀ ਚੀਜ਼ ਬਾਰੇ ਗੱਲ ਕਰਨ ਲੱਗੀ ਹਾਂ ਕਿ ਤੁਸੀਂ ਵੀ ਉਹ ਚੀਜ਼ ਵਰਤਦੇ ਸੀ, ਜਿਵੇਂ ਕਿ ਲੋਹੇ ਦੀ ਪ੍ਰੈਸ ਕੋਲਿਆਂ ਵਾਲੀ। ਮੈਂ ਜੀ ਉਹਨਾਂ ਵੀ ਕੱਪੜੇ ਪ੍ਰੈਸ ਕਰਦੀ ਰਹੀ ਹਾਂ। ਤੁਸੀਂ ਹੁਣ ਕਹੋਗੇ ਵੀ ਕਿੰਨੀ ਕੁ ਉਮਰ ਹੋਊਗੀ ਇਸ ਜਨਾਨੀ ਦੀ ਜਿਹੜੇ ਇਹ ਲੋਹੇ ਦੀ ਪ੍ਰੈਸ ਨਾਲ ਵੀ, ਕੋਲਿਆਂ ਵਾਲੀ ਨਾਲ ਵੀ ਕੱਪੜੇ ਪ੍ਰੈਸ ਕਰਦੀ ਰਹੀ ਆ। ਜੀ ਇਹ ਉਮਰ ਦੀ ਗੱਲ ਨਹੀਂ ਹੁੰਦੀ, ਹੁੰਦੀ ਆ ਹਾਲਾਤਾਂ ਦੀ ਗੱਲ, ਹਨਾ। ਤੇ ਆਪਾਂ ਹੁਣ ਇਹ ਨਹੀਂ ਹੈਗਾ ਵੀ ਮਾਲਕ ਦਾ ਦਿੱਤਾ ਹੋਇਆ ਸਭ ਕੁਛ ਆ, ਪਰ ਮੈਂ ਤੁਹਾਨੂੰ ਇੱਕ ਹੋਰ ਟ੍ਰਿਕ ਦੱਸਦੀ ਆ ਜਿਹੜੀ ਆਪਣੇ ਹੁਣ ਵੀ ਕੰਮ ਆ ਸਕਦੀ ਆ, ਵੀ ਆਪਾਂ ਕੱਪੜਿਆਂ ਨੂੰ ਕਿਸ ਤਰ੍ਹਾਂ ਪ੍ਰੈਸ ਕਰਨਾ ਆ। ਕਈ ਵਾਰੀ ਹੁੰਦਾ ਕਿ ਆਪਣੀ ਲਾਈਟ ਜਿਹੜੀ ਆ ਚਲੇ ਜਾਂਦੀ ਆ ਤੇ ਮੈਂ ਤਾਂ ਇਨਵਰਟਰ ਤੇ ਜਿਹੜੀ ਪ੍ਰੈਸ ਨਹੀਂ ਲਾਉਂਦੀ, ਤੁਸੀਂ ਲਾਉਂਦੇ ਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਇਨਵਰਟਰ ਤੇ ਇਨਵਰਟਰ ਵਾਲੇ ਸੁੱਚ ਆਪਾਂ ਪ੍ਰੈਸ ਲਾ ਸਕਦੇ ਹਾਂ ਜਾਂ ਨਹੀਂ ਲਾ ਸਕਦੇ। ਮੈਂ ਡਰਦੀ ਨੇ ਕਦੇ ਵੀ ਇਨਵਰਟਰ ਵਾਲੇ ਸੁੱਚ ਤੇ ਨਾ ਪ੍ਰੈਸ ਨਹੀਂ ਲਾਈ ਹੈਗੀ। ਤੇ ਫਿਰ ਨਾ ਇੱਕ ਦਿਨ ਕੀ ਹੋਇਆ, ਆਪਾਂ ਗੁਰਦੁਆਰਾ ਸਾਹਿਬ ਜਾਣਾ ਸੀ, ਕੱਪੜੇ ਮੇਰੇ ਪ੍ਰੈਸ ਕਰਨ ਵਾਲੇ ਸੀ। ਮੈਂ ਉਸ ਦਿਨ ਦੀ ਗੱਲ ਕਰ ਰਹੀ ਹਾਂ, ਅੱਜ ਦੀ ਨਹੀਂ। ਅੱਜ ਲਾਈਟ ਵੀ ਹੈਗੀ ਆ, ਸਭ ਕੁਝ ਹੈਗਾ ਆ, ਪਰ ਉਸ ਉਸ ਦਿਨ ਸਾਡਾ ਇਨਵਰਟਰ ਵੀ ਖਰਾਬ ਸੀ, ਕਿਉਂਕਿ ਆਪਾਂ ਦੋ ਤਿੰਨ ਸਾਲ ਤੋਂ ਇਨਵਰਟਰ ਨੂੰ ਵਰਤਿਆ ਨਹੀਂ ਸੀ, ਇਸ ਕਰਕੇ ਇਨਵਰਟਰ ਵੀ ਆਪਣਾ ਜਿਹੜਾ ਖਰਾਬ ਹੋਇਆ ਪਿਆ ਸੀ। ਤੇ ਮੈਂ ਉਸ ਦਿਨ ਕੱਪੜੇ ਕਿੱਦਾਂ ਪ੍ਰੈਸ ਕੀਤੇ, ਆਓ ਮੈਂ ਤੁਹਾਨੂੰ ਦੱਸਦੀ ਹਾਂ। ਤੇ ਸਾਡੀ ਵਹੁਟੀ ਵੀ ਬਹੁਤ ਹੱਸਦੀ ਸੀ ਵੀ ਮੰਮੀ ਪਤਾ ਨਹੀਂ ਕਿੱਥੋਂ ਕਿੱਥੋਂ ਤਰੀਕੇ ਲੈ ਆਉਂਦੀ ਆ। ਤੇ ਮੈਂ ਕਹਿੰਦੀ ਆ ਚਲੋ ਮੈਂ ਇਹ ਨਹੀਂ ਕਹਿੰਦੀ ਵੀ ਤੁਹਾਨੂੰ ਵੀ ਇਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਪਵੇ, ਹੋ ਸਕਦਾ ਕਦੇ ਵੀ ਆਪਾਂ ਨੂੰ ਇਸ ਚੀਜ਼ ਦੀ ਲੋੜ ਪੈ ਜਾਵੇ। ਤੇ ਆਓ ਮੈਂ ਤੁਹਾਨੂੰ ਦੱਸਦੀ ਹਾਂ ਹੁਣ। ਆਹ ਦੇਖ ਲਓ, ਮੇਰਾ ਇਹ ਸਟੋਲ ਆ, ਦੇਖ ਲਓ ਕਿੰਨੇ ਇਹਨੂੰ ਵਾਲ ਪਏ ਹੋਏ ਆ, ਆ ਤੁਹਾਡੇ ਸਾਹਮਣੇ ਹੀ ਆ ਨਾ। ਤੇ ਮੈਂ ਹੁਣ ਕੀ ਕੀਤਾ, ਮੈਂ ਆਹ ਕੁੱਕਰ ਆ, ਇਹਦੇ ਵਿੱਚ ਮੈਂ ਪਾਣੀ ਪੂਰਾ ਗਰਮ ਜਿਹੜਾ ਆ ਕਰ ਲਿਆ ਆ, ਪੂਰਾ ਐਨ ਰਿੱਝਦਾ ਪਾਣੀ ਆ, ਹੱਥ ਨਹੀਂ ਲੱਗਦਾ ਹੈਗਾ। ਆਹ ਦੇਖ ਲਓ, ਮੈਂ ਜੀ ਕੁੱਕਰ ਦੇ ਨਾਲ ਇਸ ਤਰ੍ਹਾਂ ਉਦੋਂ ਆਪਣਾ ਸੂਟ ਮੈਂ ਉਦੋਂ ਵੀ ਇੱਥੇ ਪ੍ਰੈਸ ਕੀਤਾ ਸੀ। ਆਹ ਦੇਖੋ ਤੁਸੀਂ, ਜਿੱਥੇ ਜਿੱਥੇ ਆਪਾਂ ਕੁੱਕਰ ਇਦਾਂ ਫੇਰੀ ਜਾਵਾਂਗੇ, ਗਰਮ ਪਾਣੀ ਵਿੱਚ ਰਿੱਝਦਾ ਬਿਲਕੁਲ, ਦੇਖ ਲਓ ਐਨ ਪ੍ਰੈਸ ਹੋਈ ਜਾਂਦਾ, ਵਾਲ ਨਿਕਲੀ ਜਾਂਦੇ ਆ। ਦੇਖ ਲਓ, ਆਹ ਜੋ ਆਹ ਵਾਲੇ ਆ, ਲਓ ਆਪਾਂ ਇੱਥੇ ਰੱਖ ਦਿੰਦੇ ਆ। ਆਹ ਲਓ, ਨਿਕਲ ਗਏ ਵਾਲ। ਹੋਰ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਜਾਣੀ ਕਿ ਆਪਾਂ ਕਿਤੇ ਵੀ ਹੋ ਸਕਦੇ, ਆਪਾਂ ਹਰ ਇੱਕ ਚੀਜ਼ ਦਾ ਸਾਹਮਣਾ ਕਰ ਸਕਦੇ, ਕਿਉਂਕਿ ਆਪਾਂ ਪੰਜਾਬੀ ਆ ਤੇ ਕੋਈ ਨਾ ਕੋਈ ਜੁਗਾੜ ਤਾਂ ਆਪਾਂ ਲਾ ਹੀ ਲੈਂਦੇ ਆ। ਤੇ ਆਪਾਂ ਜਾਣੀ ਕਿ ਇਸ ਤਰ੍ਹਾਂ ਜਿਹੜੀ ਇਹ ਪ੍ਰੈਸ ਆ, ਜੇ ਨਹੀਂ ਹੈਗੀ ਕਿਸੇ ਟਾਈਮ ਆਪਾਂ ਕਿਤੇ ਚਲੇ ਜਾਂਦੇ ਆ ਤੇ ਆਪਾਂ ਖਾਣਾ ਤਾਂ ਖਾਣਾ ਹੀ ਆ। ਤੇ ਹੁਣ ਦੇਖੋ ਇਹਦੇ ਵਿੱਚ ਮੈਂ ਪਾਣੀ ਉਬਾਲਿਆ ਸਿਰਫ ਇਸ video ਦੀ ਖਾਤਰ, video ਬਣਾਉਣੀ ਆ ਇਸ ਕਰਕੇ। ਪਾਣੀ ਵੀ ਹੁਣ ਵਰਤੋਂ 'ਚ ਆ ਜਾਣਾ, ਕਿਉਂਕਿ ਆਪਾਂ ਨਹਾਉਣਾ ਤਾਂ ਹੈਗਾ ਹੀ ਆ, ਨਹਾਉਣ ਦੇ ਕੰਮ ਆ ਜਾਊਗਾ, ਕਿਉਂਕਿ ਆਪਣੇ ਹਜੇ ਉਹ ਨਹੀਂ ਹੈਗਾ, ਗੀਜ਼ਰ ਨਹੀਂ ਹੈਗਾ। ਤੇ ਆਹ ਦੇਖੋ ਆਪਾਂ ਇਸ ਤਰ੍ਹਾਂ ਬਿਲਕੁਲ ਜਿਹੜਾ ਆ ਆਪਾਂ ਜੀ ਕੋਈ ਵੀ ਕੱਪੜਾ ਆ ਆਪਾਂ ਇਸ ਤਰ੍ਹਾਂ ਗਰਮ ਪਾਣੀ ਕਰਕੇ ਐਨ ਰਿੱਝਦਾ ਪਾਣੀ ਤੁਸੀਂ ਬਿਲਕੁਲ ਜਿਹੜਾ ਪਾ ਲਓ ਤੇ ਫਿਰ ਆਪਣਾ ਕੱਪੜਾ ਜਿਹੜਾ ਤੁਸੀਂ ਪ੍ਰੈਸ ਕਰ ਸਕਦੇ ਆ। ਹੁਣ ਆਹ ਦੇਖੋ ਇੱਧਰ ਆਪਣੀਆਂ ਕੰਨੀਆਂ ਇਹ ਸਟੋਲ ਦੀਆਂ ਦੇਖੋ ਕਿਸ ਤਰ੍ਹਾਂ ਮੁੜੀਆਂ ਪਈਆਂ ਆ। ਤੇ ਇਹ ਦੇਖੋ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਤੁਸੀਂ ਇਹ ਨਾ ਕਿ ਉਹ ਵੀ ਕਿਤੇ ਐਵੇਂ ਹੀ ਆ, ਨਹੀਂ, ਇਹ ਗਲਤ ਗੱਲ ਨਹੀਂ ਹੈਗੀ। ਬਿਲਕੁਲ ਇਹਦੇ ਨਾਲ ਕੱਪੜਾ ਜਿਹੜਾ ਹੈ ਪ੍ਰੈਸ ਹੋ ਜਾਂਦਾ, ਦੇਖ ਲਓ ਐਨ ਕੰਨੀ ਬੈਠ ਜਾਂਦੀ ਆ। ਜੇ ਤੁਹਾਨੂੰ ਲੱਗਦਾ ਆ ਵੀ ਸਾਡਾ ਫਿਰ ਇਹ ਠੰਡਾ ਹੋ ਗਿਆ ਆ, ਤੇ ਇੱਕ ਤੁਸੀਂ ਭਾਂਡੇ ਦੇ ਵਿੱਚ ਹੋਰ ਪਾਣੀ ਉੱਧਰ ਗਰਮ ਚੜ੍ਹਾ ਦਿਓ ਤੇ ਇਸ ਤਰ੍ਹਾਂ ਤੁਸੀਂ ਜਿਹੜਾ ਆਪਣਾ ਕੱਪੜਾ ਆ ਪ੍ਰੈਸ ਕਰ ਸਕਦੇ ਆ। ਬਾਈ ਚਾਂਸ ਆਪਣੀ ਪ੍ਰੈਸ ਖਰਾਬ ਹੋ ਜਾਂਦੀ ਆ ਜਾਂ ਤੁਹਾਡਾ ਉਹ ਪ੍ਰੈਸ ਵਾਲਾ ਨਹੀਂ ਆਉਂਦਾ ਹੈਗਾ। ਹੁਣ ਤਾਂ ਜੀ ਹੁਣ ਇਹ ਹੋ ਗਿਆ ਆ, ਘਰਾਂ ਘਰਾਂ ਦੇ ਮੂਹਰੇ ਪ੍ਰੈਸ ਵਾਲੇ ਆਉਂਦੇ ਆ, ਕੱਪੜੇ ਪ੍ਰੈਸ ਕਰਕੇ ਜਾਂਦੇ ਹੈਗੇ ਆ, ਪਰ ਆਪਾਂ ਕੱਪੜਾ ਕਦੇ ਵੀ ਬਾਹਰੋਂ ਨਹੀਂ ਪ੍ਰੈਸ ਕਰਾਉਂਦੇ ਹੈਗੇ। ਹੋ ਸਕਦਾ ਕਦੇ ਵਿਆਹ ਸ਼ਾਦੀ ਹੋਵੇ ਤਾਂ ਆਪਾਂ ਬੱਚਿਆਂ ਦੇ ਕੋਟ ਪੈਂਟ ਪ੍ਰੈਸ ਕਰਾਉਂਦੇ, ਪਰ ਅਸੀਂ ਆਪ ਦਾ ਕੱਪੜਾ ਕਦੇ ਬਾਹਰੋਂ ਨਹੀਂ ਪ੍ਰੈਸ ਕਰਾਇਆ। ਹਮੇਸ਼ਾ ਅਸੀਂ ਆਪਣੇ ਘਰ ਹੀ ਕੱਪੜੇ ਪ੍ਰੈਸ ਕਰਦੇ ਹਾਂ ਤੇ ਸਾਨੂੰ ਆਪਣੇ ਖੁਦ ਦੇ ਕੰਮ ਜਿਹੜੇ ਆਪ ਹੀ ਕਰਨੇ ਚਾਹੀਦੇ ਆ। ਤੇ ਤੁਸੀਂ ਮੇਰੀ ਇਸ video ਨੂੰ ਨਾ ਦੱਬ ਕੇ ਸ਼ੇਅਰ ਕਰ ਦਿਓ ਕਿ ਅਸੀਂ ਇਸ ਤਰ੍ਹਾਂ ਕੁੱਕਰ ਦੇ ਨਾਲ ਜਿਹੜਾ ਆਪਾਂ ਕੱਪੜਾ ਹੈ ਆਪਾਂ ਪ੍ਰੈਸ ਕਰ ਸਕਦੇ ਹਾਂ। ਲਓ ਜੀ, ਆਹ ਦੇਖ ਲਓ ਕੁੱਕਰ, ਠੀਕ ਹੈ ਜੀ। ਆਹ ਦੇਖ ਲਓ ਬਿਲਕੁਲ ਕੰਨੀ ਐਨ ਬੈਠ ਗਈ ਆ। ਤੇ ਆਪਾਂ ਹੁਣ ਜੀ ਮਿਲਾਂਗੇ ਕੋਈ ਹੋਰ ਨਵੀਂ video ਦੇ ਨਾਲ। ਓਨਾ ਚਿਰ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।